ਸਰ, ਆਪ ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਜੀ ਬੀ ਸ਼ਰਮਾ ਜੀ।
ਸਰ, ਇਹ ਤੇ ਤੁਸੀਂ ਬੁਲਾਇਆ, ਕਿਸ ਸਮੱਸਿਆ ਵਿੱਚ ਬੁਲਾਇਆ ਸੀ?
ਉਹ ਮੈਂ ਇਸ ਮਕਸਦ ਵਾਸਤੇ ਬੁਲਾਇਆ ਜੀ, ਇੱਥੇ ਸੀਵਰੇਜ ਦਾ ਅ, ਤਾਂ ਪਾਣੀ ਖੜਾ ਹੈ। ਮੈਂ ਕਮੇਟੀ ਵਾਲੇ ਨੂੰ ਬੁਲਾਇਆ, ਕਮੇਟੀ ਸੈਨੀਟੇਸ਼ਨ ਬ੍ਰਾਂਚ ਮੈਂ ਕੰਪਲੇਂਟ ਵੀ ਕੀਤੀ। ਉਹ ਕਹਿੰਦੇ ਸੀਵਰੇਜ ਦਾ ਕੰਮ ਹੈ, ਆ ਕੇ ਦੇਖ ਦੁਖ ਕੇ ਚਲੇ ਗਏ ਕਿ ਸੀਵਰੇਜ ਦਾ ਪਾਣੀ ਹੈ। ਸੀਵਰੇਜ ਬੋਰਡ ਵਾਲਿਆਂ ਨੂੰ ਬੁਲਾਇਆ, ਸੀਵਰੇਜ ਬੋਰਡ ਵਾਲੇ ਆ ਕੇ ਮੈਨ ਹੋਲ ਚੈੱਕ ਕਰ ਗਏ। ਉਹ ਕਹਿੰਦੇ ਜੀ ਮੈਨ ਹੋਲ ਤਾਂ ਮੇਰਾ ਖਾਲੀ ਹੈ, ਇਹ ਕਮੇਟੀ ਨੇ ਕਰਨਾ, ਰੋਡ ਗਲੀ ਦਾ ਪਾਣੀ ਹੈ। ਅੱਜ ਪੰਦਰਾਂ ਦਿਨ ਹੋ ਗਿਆ ਜੀ, ਮੈਂ ਬਾਰ-ਬਾਰ ਕਹਿਣਾ, ਬਾਰ-ਬਾਰ ਭੇਜ ਦਿੰਦੇ ਜੀ, ਕਰ ਦਿੰਦੇ ਜੀ, ਉਹ ਇੱਕ ਅੱਧਾ ਬੰਦਾ ਆਏਗਾ, ਉਹ ਬਾਂਸ ਜਿਹਾ ਥੋੜਾ ਜਿਹਾ ਮਾਰ ਕੇ ਆ ਜੀ ਬੰਦ ਹੈ ਜੀ ਕਹਿ ਕੇ ਚਲਾ ਜਾਏਗਾ। ਕੋਈ ਹੱਲ ਨਹੀਂ ਹੈ। ਇੱਥੇ ਬਿਮਾਰੀ ਫੈਲ ਜਾਏ, ਕੋਈ ਕੋਈ ਕੁਝ ਹੋ ਜਾਏ ਤਾਂ ਫਿਰ ਕੌਣ ਜ਼ਿੰਮੇਵਾਰ ਹੋਏਗਾ?
ਸਰ, ਤੁਸੀਂ ਵੀ ਕਮੇਟੀ ਤੋਂ ਰਿਟਾਇਰ ਹੋਏ, ਈਓ ਤੋਂ ਰਿਟਾਇਰ ਹੋਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਇਸ ਬਾਰੇ ਮੈਂ ਇਹੀ ਕਹਾਂਗਾ, ਮੈਂ ਤਾਂ ਜਿੱਥੇ ਵੀ ਮੈंने ਅ, ਮੈਂ ਕੰਮ ਕੀਤਾ ਉੱਥੇ ਤੇ ਕਦੇ ਮੈਂ ਇਹਦੀ ਇਹੋ ਜਿਹੀ ਲਾਪਰਵਾਹੀ ਤਾਂ ਮੈਂ ਕੀਤੀ ਨਹੀਂ। ਦੇਖੋ ਜੀ, ਮੈਂ ਵੀ ਉਹ ਹਾਂ, ਗੱਲ ਤੁਹਾਡੀ ਠੀਕ ਹੈ, ਇਹੋ ਸੀਗਾ, ਪਰ ਐਡੀ ਲਾਪਰਵਾਹੀ ਮੈਂ ਕਦੇ ਵੀ ਨਹੀਂ ਦੇਖੀ ਜਿੱਡੀ ਲਾਪਰਵਾਹੀ ਇਹਨਾਂ ਨੇ ਮਤਲਬ ਇਸ ਤਰ੍ਹਾਂ।
ਆਹ ਦੇਖੋ ਸੀਵਰੇਜ ਦਾ ਪਾਣੀ ਪਿਸਰਵਾਸੀ ਮੰਦਰ ਦੇ ਨੇੜੇ
ਹਾਂ ਠੀਕ ਹੈ, ਇੱਕ ਦਿਨ ਦੋ ਦਿਨ ਲੇਟ ਹੋ ਜਾਏ ਕੋਈ ਗੱਲ ਨਹੀਂ, ਅੱਜ ਪੰਦਰਾਂ ਦਿਨ ਹੋ ਗਏ ਜੀ, ਫਿਰ ਵੀ ਸੁਣ- ਸੁਣਦਾ ਕੋਈ ਨਹੀਂ।
ਸ਼ਰਮੇ ਦੇ ਘਰ ਦੇ ਬਾਹਰ ਈਓ ਦੇ ਜੇ ਮ- ਸਮੱਸਿਆ ਹੱਲ ਨਹੀਂ ਹੁੰਦੀ, ਕੋਈ ਕਦਮ ਉਠਾਓਗੇ ਤੁਸੀਂ ਕੋਈ?
ਹਾਂ, ਫਿਰ ਅੱਗੇ ਅੱਗੇ ਕੰਪਲੇਂਟ ਕਰਾਂਗਾ ਮੈਂ ਜੀ।
ਹਾਲਾਤ ਦੇਖੋ।
ਮੈਂ ਤਾਂ ਖੁਦ, ਮੈਨੂੰ ਤਾਂ ਸਾਰਾ ਪਤਾ ਹੈ, ਫਿਰ ਮੈਂ ਅੱਗੇ ਕੰਪਲੇਂਟ ਕਰਾਂਗਾ।
ਇਹ ਬਿਲਡਿੰਗ ਨੂੰ ਵੀ ਲੌਕ ਖੜਨ ਦਾ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਲਤੇਜ ਸਿੰਘ ਹੈ, ਮੈਂ ਉਰੇ ਦਾ ਰੈਜ਼ੀਡੈਂਟ ਹਾਂ ਤੇ ਆ ਜਿਹੜੀ ਬਿਲਡਿੰਗ ਹੈਗੀ ਹੈ, ਇੱਥੇ ਹੀ ਰਿਹਾਇਸ਼ ਹੈ ਮੇਰੀ। ਇਹ ਪਾਣੀ ਦਸ ਪੰਦਰਾਂ ਦਿਨ ਤਾਂ ਤਕਰੀਬਨ ਰੁਕੀ ਜਾਂਦਾ, ਫਿਰ ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ।
ਇਹ ਉਹ ਚਲਾ ਗਿਆ ਅਲੱਗ ਹੀ ਹੈ।
ਹੁਣ ਇਹਦਾ ਨੁਕਸਾਨ ਇਹ ਵੀ ਹੈ ਕਿ ਸਾਡੀ ਬਿਲਡਿੰਗ ਦੇ ਵਿੱਚ ਵੀ ਜਿਹੜਾ ਨੀਹਾਂ ਦੇ ਵਿੱਚ ਪਾਣੀ ਰੈਗੂਲਰ ਬੇਸ ਤੇ ਕੀ ਪਤਾ ਨੀਚੇ ਜਾ ਹੀ ਰਿਹਾ ਹੋਵੇ।
ਆਏ ਨਹੀਂ ਜੀ, ਸੀਵਰੇਜ ਵਾਲੇ ਨੂੰ ਕਹੋ, ਉਹ ਕਹਿੰਦੇ ਜੀ ਕਮੇਟੀ ਦਾ ਕੰਮ ਹੈ।
ਹੁਣ ਜੇ ਇੱਦਾਂ ਖੜਦਾ ਰਿਹਾ, ਕਿਤੇ ਨਾ ਕਿਤੇ ਤਾਂ ਪਾਣੀ ਸਿੰਮੇਗਾ ਹੀ।
ਦੋਵੇਂ ਨੂੰ ਬੁਲਾ ਲਿਆ, ਉਹ ਵੀ ਬੁਲਾ ਲਿਆ ਦੋਵੇਂ ਨੂੰ, ਕੰਮ ਹੀ ਕੋਈ ਬਸ।
ਉਹ ਸਾਡੀ ਬਿਲਡਿੰਗ ਹੈਗੀ ਹੈ, ਇਸ ਨੂੰ ਨੁਕਸਾਨ ਵੀ ਹੋ ਸਕਦਾ। ਦੂਜੀ ਗੱਲ ਇਹ ਹੈ ਵੀ ਉਰੇ ਸਮੈਲ ਇਹ ਚੀਜ਼ ਬਹੁਤ ਜ਼ਿਆਦਾ ਆ ਰਹੀ ਹੈ।
ਹੁਣ ਮੁੰਡਾ
ਪਹਿਲਾਂ ਅਸੀਂ ਆਪਣੇ ਲੈਵਲ ਤੇ ਵੀ ਕਈ ਵਾਰ ਬੰਦੇ ਬੁਲਾ ਕੇ ਚੀਜ਼ਾਂ ਸਾਫ਼ ਕਰਵਾਈਆਂ ਵੀ ਨੇ, ਕਮੇਟੀ ਵਾਲੇ ਵੀ ਆਏ ਆ, ਬਟ ਇਹਦਾ ਕੋਈ ਪਰਮਨੈਂਟ ਸੋਲੂਸ਼ਨ ਨਹੀਂ ਹੋ ਰਿਹਾ।
ਰੋਡ ਗਲੀਆਂ ਦਾ ਪਾਣੀ ਕਿਉਂ ਰੋਡ ਗਲੀ
ਸੋਲੂਸ਼ਨ ਸਾਨੂੰ ਚਾਹੀਦਾ ਕਿਉਂਕਿ ਇੱਥੇ ਸਾਰੇ ਗਟਰ, ਇਹ ਤਾਂ ਕੱਲ ਸਵੇਰੇ ਘਟਿਆ, ਅੱਜ ਫੇਰ ਇੰਨਾ ਵੱਧ ਗਿਆ।
ਇੰਨੀ ਬਰਸਾਤ।
ਹੁਣ ਜੇ ਇਹਨੂੰ ਇਦਾਂ ਹੀ ਛੱਡ ਦਿੱਤਾ ਜਾਵੇ ਤਾਂ ਸਾਰੀ ਗਲੀ ਭਰ ਦੂਗਾ ਥੋੜੇ ਟਾਈਮ ਤੱਕ, ਥੋੜੇ ਟਾਈਮ ਤੱਕ ਪਾਣੀ ਨੇ ਇੱਧਰ ਆ ਜਾਣਾ। ਇਹ ਪ੍ਰੋਬਲਮ ਜੈਨੂਇਨ ਹੈਗੀ ਹੈ, ਤਾਂ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਕੰਸਰਨ ਨੂੰ ਜ਼ਰੂਰ ਦੇਖਿਆ ਜਾਵੇ ਕਿਉਂਕਿ ਇੰਪੋਰਟੈਂਟ ਕੰਸਰਨ ਹੈ ਇਹਦਾ, ਸੁਸਾਇਟੀ ਦੇ ਨਾਲ ਨਾਲ ਬਿਲਡਿੰਗਸ ਨੂੰ ਵੀ ਲਾਸ ਹੈਗਾ।
ਜੇ ਕੱਲ੍ਹ ਨੂੰ ਕੋਈ ਬਿਲਡਿੰਗ ਦਾ ਨੁਕਸਾਨ ਹੁੰਦਾ ਹੈ, ਕਿਹਦੇ ਕਿਹਨੂੰ ਜ਼ਿੰਮੇਵਾਰ ਸਮਝੋਗੇ ਤੁਸੀਂ?
ਦੇਖੋ, ਇਹ ਤਾਂ ਜੀ ਕੰਮ ਕਮੇਟੀ ਦਾ, ਤਾਂ ਓਬਵੀਅਸ ਜੀ ਗੱਲ ਹੈ, ਕਮੇਟੀ ਹੀ ਜ਼ਿੰਮੇਦਾਰ ਹੋਊਗੀ, ਪਰ ਗੱਲ ਨੂੰ ਕਹਿਣ ਨੂੰ ਫਿਰ ਕੁਝ ਬਚਣਾ ਨਹੀਂ ਨਾ ਹੈਗਾ, ਕਿਸੇ ਨੇ ਕਿਹੜਾ ਆਉਣਾ। ਅੱਜ ਜੇ ਇਸ ਚੀਜ਼ ਦਾ ਹੱਲ ਹੋ ਜੇ ਤਾਂ ਦੋਨੋਂ ਘਰਾਂ ਨੂੰ, ਜਿਹੜੇ ਵੀ ਇੱਥੇ ਘਰ ਹੈਗੇ ਨੇ, ਉਹਨਾਂ ਨੂੰ ਵੀ ਸੌਖ ਹੈਗੀ ਹੈ। ਜ਼ਿਆਦਾ ਅਸੀਂ ਤਾਂ ਕੁਝ ਕਹਿੰਦੇ ਨਹੀਂ ਹੈਗੇ, ਬਸ ਇਹ ਪ੍ਰੋਬਲਮ ਹੱਲ ਹੋ ਜੇ ਉਹ ਵੀ ਠੀਕ, ਅਸੀਂ ਵੀ ਠੀਕ। ਨਹੀਂ ਉੱਦਾਂ ਅਸੀਂ ਕਦੇ ਇੱਥੇ ਕਮੇਟੀ ਨੂੰ ਕਦੇ ਵੀ ਤੰਗ ਪਰੇਸ਼ਾਨ ਜਾਂ ਕੋਈ ਫਾਲਤੂ ਕੰਪਲੇਨ ਜਾਂ ਇਹ ਚੀਜ਼ ਕੀਤੀ ਨਹੀਂ, ਅੱਜ ਮਜਬੂਰਨ ਕਰਨੀ ਪਈ ਹੈ। ਸੋ ਅਸੀਂ ਹੋਪ ਕਰਦੇ ਹਾਂ ਕਿ ਇਹ ਠੀਕ ਹੋ ਜੇ ਜਲਦੀ, ਨਹੀਂ ਤਾਂ ਦੋ ਤਿੰਨ ਦਿਨਾਂ ਤੱਕ ਇੱਥੇ ਹਾਲ ਖੜਨ ਲਾਇਕ ਵੀ ਨਹੀਂ ਰਹਿ ਜਾਣਾ ਹੈਗਾ। ਸੋ ਪਲੀਜ਼ ਇਹ ਕੰਸਰਨ ਦੇਖਿਆ ਜਾਵੇ।